ਸ਼ਲੋਕ। ਕੁਟੰਬ ਜਤਨ ਕਰਣੰ ਮਾਇਆ ਅਨੇਕ ਉਦਮਹਿ, ਹਰ ਭਗਤੀ ਭਾਵ ਹੀਣੰ Nanak ਪ੍ਰਭ ਬਿਸਰਤ ਤੇ ਪ੍ਰੇਤਹਿ।
ਜਿਹੜੇ ਕੁਟੰਬ ਵਾਸਤੇ ਯਤਨ ਕਰਦੇ ਨੇ, ਮਾਇਆ ਦੇ ਅਨੇਕ ਪ੍ਰਕਾਰ ਦੇ ਉਦਮ ਕਰਦੇ ਹਾਂ ਅਸੀਂ ਮਾਇਆ ਦੇ ਵਾਸਤੇ, ਉਹ ਮਾੜੇ ਨਹੀਂ ਹੈਗੇ, ਪਰ ਹਰ ਭਗਤੀ ਭਾਗਹੀਣ ਨਹੀਂ ਹੋਣਾ ਚਾਹੀਦਾ। ਹੱਥ ਪੈਰ ਕਰ ਕੰਮ ਸਭ ਚੀਤ ਨਿਰੰਜਣ ਨਾਲ ਰੱਖਣਾ ਚਾਹੀਦਾ। ਉਹ ਯਤਨ ਕਰਨੇ ਮਾੜੇ ਨਹੀਂ ਹੈ, ਤਿਆਗ ਦਿੰਦਾ ਹਰ ਭਗਤੀ ਹੀਣ ਹੋ ਜਾਂਦਾ। ਉਹ ਭਗਤੀ ਤੋਂ ਹੀਣ ਗਈ, ਭਾਗਹੀਣ ਹੈ, ਕਹਿਣ ਦਾ ਮਤਲਬ ਇਹ ਹੈ।
ਹਰ ਭਗਤੀ ਭਾਵਹੀਣ।
ਭਾਵਹੀਣ ਤਾਂ ਬਣਦੀ, ਭਾਗਹੀਣ ਹੀ ਤਾਂ ਬਣਦੀ ਹੈ। ਪਾਠ ਅੰਤਰ ਵੀ ਹੈਗਾ ਬੀੜਾਂ ਦੇ ਵਿੱਚ, ਹਰ ਭਗਤੀ ਦੀ ਭਾਵਨਾ ਤੋਂ ਜਿਹੜਾ ਉਹ ਪਾਠ ਅੰਤਰ ਦੇ ਵਿੱਚ ਆ ਗਿਆ ਉਹ ਲਫ਼ਜ਼ ਹੈ।
ਅੱਛਾ ਜੀ, ਹਰ ਭਗਤੀ ਭਾਵਹੀਣ।
ਜਿਹਨੇ Nanak ਪ੍ਰਭ ਬਿਸਰ ਤੇ ਪ੍ਰੇਤ ਹੈ, ਜਿਨ੍ਹਾਂ ਨੂੰ ਪ੍ਰਭ ਵਿਸਰਿਆ ਹੋਇਆ ਉਹ ਪ੍ਰੇਤ ਨੇ। ਅਸਲ 'ਚ ਪ੍ਰੇਤ ਭਾਵਹੀਣ ਕਹਿ ਲੋ, ਚਾਹੇ ਭਾਵਹੀਣ ਕਹਿ ਲੋ, ਭਾਵਨਾ ਤੋਂ ਹੀਣ ਕਹਿ ਲੋ।
ਠੀਕ ਹੈ।
ਭਾਵਨਾ ਵੈਸੇ ਗੱਲ ਘੱਟ ਬਣਦੀ ਹੈ, ਭਾਵ ਜ਼ਿਆਦਾ ਵਧੀਆ ਬਣਦੀ ਹੈ ਗੱਲ।
ਨਹੀਂ, ਪਰ ਬਿਨਾਂ ਭਾਵ ਤੋਂ ਜੇ ਭਗਤੀ ਕੀਤੀ ਉਹਦਾ ਕੀ ਫਾਇਦਾ ਹੋਊਗਾ? ਭਗਤੀ ਤਾਂ ਸਾਰੇ ਕਰਦੇ ਆ, ਪਰ ਭਾਵ ਦੇ ਨਾਲ ਕਰਨੀ ਚਾਹੀਦੀ ਹੈ ਜੀ।
ਨਹੀਂ, ਉਹ ਭੈ ਤੇ ਭਗਤੀ ਦੀ ਗੱਲ ਹੈ, ਉੱਥੇ ਭਾਵ ਦੀ ਨਹੀਂ ਗੱਲ ਹੈ। ਭਾਵ ਦਾ ਜਿਹੜੀ ਭਗਤੀ ਭਾਵ ਵਾਲੀ ਹੁੰਦੀ ਹੈ ਨਾ, ਉਹਨੂੰ ਅਸੀਂ ਸ਼ਰਧਾ ਵਾਲੀ ਭਗਤੀ ਕਹਿ ਦਿੰਦੇ।
ਅੱਛਾ ਜੀ,
ਚਲੋ ਕੁਝ ਵੀ ਹੈ, ਦੋਏ ਚੀਜ਼ਾਂ, ਭਾਵਨਾ ਠੀਕ ਹੈ, ਗਿਆਨ ਵਾਲੀ ਭਾਵਨਾ ਫਿਰ ਮਾੜੀ ਵੀ ਨਹੀਂ।
ਠੀਕ ਹੈ ਜੀ। ਪਰ ਜਿਹਦੇ ਕੋਲ ਉਹ ਭਾਵਨਾ ਨਹੀਂ ਹੈ, Nanak ਪ੍ਰਭ ਬਿਸਰਤ ਤੇ ਪ੍ਰੇਤ ਹੈ। ਠੀਕ ਹੈ ਜੀ,
ਜਿਹੜੇ ਪ੍ਰਭ ਵਿਸਰ ਕੇ ਇਹ ਕੰਮ ਕਰਦੇ ਨੇ, ਜਿਹੜੇ ਆਪਣੇ ਉੱਪਰ ਲਿਖੇ ਨੇ ਮਾਇਆ ਦੇ, ਉਹ ਫਿਰ ਭਾਵਹੀਣ ਨੇ।
ਠੀਕ ਹੈ, ਪਰ ਉਹ ਪ੍ਰੇਤ ਹੈ ਨਾ ਫਿਰ।
ਭਗਤੀ, ਹਾਂ ਪ੍ਰੇਤ ਨੇ ਭਗਤ, ਉਹ ਮਾਇਆ ਉਹ ਪ੍ਰੇਤ ਹੈ, ਉਹਨਾਂ ਦੇ ਭਾਗਾਂ 'ਚ ਭਗਤੀ ਕਰਨਾ ਨਹੀਂ ਰਹਿੰਦਾ।
ਠੀਕ ਹੈ, ਠੀਕ ਹੈ। ਉਹ ਪ੍ਰੇਤ ਦੀ ਜੋਨੀ ਸਮਝ ਲਓ ਧਾਰ ਗਏ ਉਸੇ ਜੀਂਦੇ ਜੀ।
ਉਹ ਪ੍ਰੇਤ ਨੇ, ਜਿਉਂਦੇ ਹੀ ਪ੍ਰੇਤ ਨੇ, ਉਹ ਮਾਇਆ ਮੋਹ ਦੇ ਵਿੱਚ ਫਸੇ ਸਾਰੇ ਪ੍ਰੇਤ ਹੁੰਦੇ ਨੇ।
ਠੀਕ ਹੈ ਜੀ। ਅੰਤਕਾਲ ਜੋ ਮੰਦਰ ਸਿਮਰੇ ਹੈ ਜੀ, ਉਸ ਤਰ੍ਹਾਂ ਦੀ ਆ ਗਈ।
ਹਾਂਜੀ ਹਾਂਜੀ। ਹਾਂ,
ਠੀਕ ਹੈ ਜੀ। ਟੁੱਟੜੀਆਂ ਸਾ ਪ੍ਰੀਤ ਜੋ ਲਾਈ ਬਿਅੰਨ ਸਿਉ, Nanak ਸੱਚੀ ਰੀਤ ਸਾਈਂ ਸੇਤੀ ਰਤਿਆਂ।
ਜਿਹੜੀ ਪ੍ਰੀਤ ਸਾਈਂ ਨੂੰ ਛੱਡ ਕੇ ਹੋਰ ਨਾਲ ਬਿਆਨ ਹੁੰਦਾ, ਹੋਰ ਕਿਸੇ ਚੀਜ਼ ਨਾਲ ਪ੍ਰੀਤ ਲਾਈ ਹੋਈ ਹੈ, ਚਾਹੇ ਕਿਸੇ ਨਾਲ ਵੀ ਹੈ, ਜੋ ਅੱਖਾਂ ਨੂੰ ਦੀਂਦਾ ਉਹਦੇ ਨਾਲ ਪ੍ਰੀਤ ਹੈ, ਮਾਇਆ ਨਾਲ ਪ੍ਰੀਤ ਹੈ, ਉਹ ਟੁੱਟਣ ਵਾਲੀ ਪ੍ਰੀਤ ਹੁੰਦੀ ਹੈ।
ਹਾਂ, ਅੱਛਾ,
ਚਾਹੇ ਉਹਨੂੰ ਪ੍ਰੀਤ ਕਹਿੰਦਾ, ਝੂਠੀ ਪ੍ਰੀਤ ਹੈ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਉਹ ਜਗਤ ਦੀ ਪ੍ਰੀਤ ਝੂਠੀ ਹੈ, ਟੁੱਟ ਜਾਣੀ ਹੈ।
ਮਾਇਆ ਦੀ
ਮਾਇਆ ਦੀ ਪ੍ਰੀਤ ਝੂਠੀ ਹੈ, ਟੁੱਟ ਜਾਣੀ ਹੈ। Nanak ਸੱਚੀ ਰੀਤ ਸਾਈਂ ਸੇਤੀ ਰਤਿਆਂ, ਉਹ ਜਿਹੜੀ ਪ੍ਰੀਤ ਦੀ ਰੀਤ ਸੱਚੀ ਉਹ ਹੈ ਜਿਹੜੇ ਸਾਈਂ ਦੇ ਨਾਲ ਆਪਣੇ ਮੂਲ ਨਾਲ ਜੁੜ, ਉਹਦਾ ਵਿਚਾਰ ਲਵੇ, ਸੱਚ ਦਾ ਰੰਗ ਜੇ ਚੜ ਜਾਏ, ਸੱਚ ਨਾਲ ਪ੍ਰੀਤ ਹੋਵੇ, ਫੇਰ ਸੱਚੀ ਪ੍ਰੀਤ ਹੁੰਦੀ ਹੈ।
ਵੀ ਆਪਣੇ ਮੂਲ ਨਾਲ ਜੁੜਨਾ, ਇਹੀ
ਦੀ ਰੀਤ ਹੈ, ਪ੍ਰੀਤ ਦੀ ਰੀਤ ਇਹੀ ਹੈ।
ਚੇਤਨ ਨਾਲ ਜੁੜਨਾ ਹੈ, ਮਾਇਆ ਜਿਹੜੀ ਜੜ ਹੈ ਇਹਨੂੰ ਛੱਡਣਾ ਹੈ।
ਚੇਤਨ ਚੇਤਨ ਨਾਲ ਜੁੜਿਆ ਰਹਿ ਸਕਦਾ।
ਠੀਕ ਹੈ ਜੀ। ਪੌੜੀ।
ਜਿਸ ਬਿਸਰਤ ਤਨ ਭਸਮ ਹੋਏ ਕਹਤੇ ਸਭ ਪ੍ਰੇਤ, ਛਿਨ ਗ੍ਰਹਿ ਮੈਂ ਬਸਨ ਨਾ ਦੇਵਹੀ ਜਿਨ ਸਿਉ ਸੋਈ ਹੇਤ।
ਜਿਸ ਬਿਸਰਤ ਤਨ ਭਸਮ ਹੋਏ, ਜਿਹਦੇ ਬਿਸਰਨ ਨਾਲ ਤਨ ਜਿਹੜਾ ਭਸਮ ਹੋ ਜਾਂਦਾ, ਜਦੋਂ ਮਾਇਆ ਨੂੰ ਸਰੀਰ ਨੂੰ ਛੱਡ ਜਾਣਾ ਨਾ ਜੋਤ ਨੇ, ਹੰਸ ਨੇ ਛੱਡਣਾ ਅਸਲ ਦੇ ਵਿੱਚ, ਅੱਗੇ ਹੰਸ ਅਕੇਲਾ ਅੰਦਰਲੇ ਨੇ ਛੱਡਣਾ, ਮੂਲ ਨਹੀਂ ਛੱਡਣਾ, ਇਹ ਤਾਂ ਮੂਲ 'ਚ ਸਮਾ ਜਾਂਦਾ ਜਾ ਕੇ ਪਹਿਲਾਂ ਹੀ ਆਪਣੇ 'ਚ। ਹਾਂ, ਤਨ ਭਸਮ ਹੋਏ, ਤਨ ਭਸਮ ਹੋ ਜਾਂਦਾ, ਕਹਤੇ ਸਭ ਪ੍ਰੇਤ, ਫਿਰ ਪ੍ਰੇਤ ਹੀ ਕਹਿੰਦੇ ਨੇ। ਖਿਨ ਗ੍ਰਹਿ ਮੈਂ ਬਸਣ ਨਾ ਦੇਵੀ, ਇੱਕ ਖਿਣ ਵੀ ਬਸਣ ਨਹੀਂ ਕੋਈ ਦਿੰਦਾ ਇਹਨੂੰ। ਕਿੱਥੇ? ਹਿਰਦੇ 'ਚ ਖਿਣ ਵੀ ਨਹੀਂ ਬਸ ਸਕਦਾ, ਸਰੀਰ 'ਚ ਖਿਣ ਵੀ ਨਹੀਂ ਬਸ ਸਕਦਾ ਉਹ ਤੇ ਬਿਨਾਂ, ਜਦ ਛੱਡ ਦਿੰਦਾ ਸਰੀਰ।
ਇਹ ਬਾਲੇ ਸਰੀਰ।
ਮੈਂ ਦੱਸਦਾ, ਸਰੀਰ ਕਰਕੇ ਘਰ ਵਾਲੇ ਨਹੀਂ ਬਸਣ ਦਿੰਦੇ।
ਹਾਂਜੀ।
ਘਰ ਵਾਲੇ ਤਾਂ ਕਈ ਵਾਰ ਰੱਖ ਲੈਂਦੇ ਨੇ ਕਿੰਨਾ ਕਿੰਨਾ ਚਿਰ ਵੀ, ਜਿੰਨ ਚਿਰ ਲੱਗਾ ਹੈ ਤੇ ਕਹਿੰਦੇ ਘਰ ਵਾਲੇ ਵੀ ਕਾਢੋ ਕਾਢੋ ਕਹਿ ਦਿੰਦੇ ਨੇ, ਸਰੀਰ ਕਰਕੇ ਘਰ ਵਾਲੇ ਕਾਢੋ ਕਾਢੋ ਕਹਿ ਦਿੰਦੇ ਨੇ। ਆਤਮਾ ਰਹਿ ਨਹੀਂ ਸਕਦੀ, ਮੂਲ ਬਿਨਾਂ ਆਤਮਾ ਕਿਵੇਂ ਰਹਿ ਜੂਗੀ ਵਿੱਚ? ਹਾਂ।
ਕਰ ਅਨਰਥ ਦਰਬ ਸੰਚਿਆ ਸੋ ਕਾਰਜ ਕੇਤ, ਜੈਸਾ ਬੀਜੈ ਸੋ ਲੁਣੈ ਕਰਮ ਇਹ ਖੇਤ।
ਕਰ ਅਨਰਥ ਕਰਕੇ, ਜਿਹੜਾ ਜ਼ੁਲਮ ਕਰਕੇ ਧਨ ਇਕੱਠਾ ਕੀਤਾ ਸੀ, ਉਹ ਦੱਸ ਕਿਸ ਕੰਮ ਆਇਆ ਬਈ ਤੇਰੇ? ਉਹ ਜ਼ੁਲਮ ਦੀ ਪੰਡ ਸਿਰ ਤੇ ਚੁੱਕ ਕੇ ਨਾਲ ਲੈ ਗਿਆ, ਧਨ ਇੱਥੇ ਰਹਿ ਗਿਆ। ਜੈਸਾ ਬੀਜੇ ਸੋ ਲੁਣੈ ਕਰਮ ਇਹ ਖੇਤ, ਇਹ ਜਿਹੜਾ ਇਹੀ ਤੇਰਾ ਕਰਮ ਕੀਤਾ, ਉਹੀ ਤੇਰਾ ਹਿਰਦੇ ਚ ਉਹੀ ਖੇਤ ਬਣ ਗਿਆ ਤੇਰਾ। ਉਹ ਫੇਰ ਜਨਮ ਦਾ ਕਾਰਨ ਉਹ ਇੱਥੇ ਝਗੜੇ 'ਚ ਫਸਿਆ ਰਹਿ ਗਿਆ ਤੂੰ। ਝਗੜਿਆਂ ਦੇ ਵਿੱਚ ਪਹਿਲਾਂ ਲੰਘ ਗਈ, ਬੈਰ ਵਿਰੋਧ ਕਾਮ ਕ੍ਰੋਧ ਲੋਭ ਮੋਹ ਝੂਠ ਬੁਕਾਰ ਮਹਾ ਲੋਭ ਤਰੋ ਯਾਹੂ ਜੁਗਤ ਬਿਆਨੇ ਕਈ ਜਨਮ ਖਾਨ ਕਲਾਸ ਰੱਖ ਲਿਓ ਵਾਪਸ।
ਠੀਕ ਹੈ,
ਇਹ ਝਗੜਿਆਂ 'ਚ ਫਸੇ ਹੋਏ ਜਿਹੜੇ ਨੇ, ਅਨਰਥ ਕਰਨਾ, ਝਗੜੇ ਕਰਨੇ, ਧਨ ਇਕੱਠਾ ਕਰਨਾ, ਮਰ ਜਾਣਾ, ਇੱਥੇ ਹੀ ਛੱਡ ਜਾਣਾ, ਫੇਰ ਜਨਮ ਲੈ ਲੈਣਾ, ਇਹ ਤਾਂ ਝਗੜਾ ਹੀ ਹੈ। ਇਹ ਖੇਤ ਬਣੇ ਹੀ ਰਹਿਣਾ ਤੇਰੇ ਖੇਤ ਮੈਦਾਨ ਜੰਗ ਨੂੰ ਕਹਿੰਦੇ, ਉਹਦੇ ਖਾਤਰ ਸੰਸਾਰ ਖੇਤ ਹੀ ਹੈ।
ਠੀਕ ਹੈ ਜੀ। ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ ਹੈ ਜੀ। ਤੇ ਅੱਗੇ ਵਾਸਤੇ ਤਾਂ ਪੱਲੇ ਤਾਂ ਸਾਚਾ ਧਨ ਤਾਂ ਹੈ ਹੀ ਨਹੀਂ ਕੋਈ ਪੱਲੇ ਹੈ ਜੀ।
ਹਾਂਜੀ ਹਾਂਜੀ।
ਅਕਿਰਤ ਘਣਾ ਹਰ ਵਿਸਰਿਆ ਜੋਨੀ ਪਰਮੇਤ।
ਅਕਿਰਤ ਕਾਰਨ ਜਿਹੜੇ ਪਰਮੇਸ਼ਰ ਦਾ ਇੰਨਾ ਕੁਝ ਦਿੱਤਾ ਹੋਇਆ ਉਹਨੂੰ ਭੁੱਲ ਜਾਂਦੇ ਨੇ, ਉਹਨੂੰ ਵਿਸਰ ਜਾਂਦੇ ਨੇ, ਉਹ ਹੁਕਮ ਦਾ ਹੀ ਵਿਰੋਧ ਕਰਦੇ ਨੇ, ਉਹ ਕਿਰਤ ਕਰਨ। ਹਰ ਵਿਸਰਿਆ ਉਹਨਾਂ ਦਾ, ਹਰ ਵਿਸਰਿਆ ਜੋਨੀ ਪਰਮੇਸ਼, ਜੋਨੀਆਂ 'ਚ ਭਰਮਦੇ ਰਹਿੰਦੇ ਨੇ, ਜੰਮਦੇ ਮਰਦੇ ਰਹਿੰਦੇ ਨੇ।
ਠੀਕ ਹੈ ਜੀ।
ਉਹ ਭਰਮ 'ਚ ਪਏ ਹੋਏ ਜੋਨੀਆਂ 'ਚ ਘੁੰਮਦੇ ਰਹਿੰਦੇ ਨੇ।
ਜਿਹੜੀ ਆਹ ਗੱਲ ਸੀ ਤਿਸੈ ਸਰੇਵੋ ਪ੍ਰਾਣੀ ਜੋ ਜਿਸ ਦੇ ਨਾਉ ਪੱਲੇ, ਉਸ ਤਰ੍ਹਾਂ ਦੀ ਗੱਲ ਨਹੀਂ ਕਰ ਸਕਿਆ ਜੀ।
ਭਰਮ 'ਚ ਬਸ ਲੋਕਾਂ ਨੂੰ ਦੇਖ ਕੇ ਦੇਖਾ ਦੇਖੀ।
ਕਿਰਤ ਘਣਾ ਹਰ ਵਿਸਰਿਆ ਜੋਨੀ ਪਰਮੇਤ, ਤੇ ਦੁਬਾਰਾ ਜਨਮ ਵਿੱਚ ਦੁਬਾਰਾ ਆਏਗਾ ਜੀ।
ਜੀ।
ਠੀਕ ਹੈ ਜੀ। ਇੱਥੇ ਚੌਥੀ ਪੌੜੀ ਸਮਾਪਤੀ ਹੈ ਜੀ।